ਫਗਵਾੜਾ ਸਿਵਲ ਹਸਪੀਟਲ ਵਿੱਚੋਂ ਇੱਕ ਚੋਰ ਨੇ ਲੜਕੀ ਦੀ ਉਡਾਈ ਐਕਟਿਵਾ। ਦੇਖੋ, ਜਿਹੜਾ ਚੋਰ ਆ ਰਿਹਾ, ਤੁਹਾਨੂੰ ਹੁਣੇ ਦਿਖਾਉਂਦੇ ਆ। ਉਹ ਦੇਖੋ, ਪੀਲਾ ਜਿਹਾ ਸ਼ਾਲ ਲਿਆ ਉਹਨੇ ਤੇ ਉਹ ਗੇਟ ਦੀ ਘੁੰਮ ਕੇ ਅੰਦਰ ਦੀ ਆਊਗਾ। ਆਹ ਦੇਖੋ, ਇਹ ਇੱਧਰ ਮਤਲਬ ਉਹ ਘੁੰਮ ਕੇ ਆਇਆ ਗੇਟ ਰਾਹੀਂ। ਹੁਣ ਉਹ ਦੂਸਰੇ ਪਾਸੇ ਨੂੰ ਜਾ ਕੇ ਅੰਦਰ ਜਾਊਗਾ, ਫਿਰ ਕੁੜੀ ਦੀ ਐਕਟਿਵਾ ਚੱਕੂਗਾ ਉਹ। ਆਹ ਦੇਖੋ, ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦੇ ਇੱਕ ਵਾਰੀ। ਤੇ ਹੁਣ ਉਹਨੇ ਜਾ ਕੇ ਐਕਟਿਵਾ ਚੱਕ ਲਈ ਆ। ਉਹ ਦੇਖੋ, ਪਿੱਛੇ ਆ ਰਿਹਾ ਆ ਜਿਹੜਾ ਐਕਟਿਵਾ ਲੈ ਕੇ ਨਿਕਲ ਗਿਆ ਜੀ ਉਹ। ਹੁਣ ਕੁੜੀ ਨਾਲ ਅਸੀਂ ਗੱਲਬਾਤ ਕਰਦੇ ਹਾਂ ਬਈ ਕਦੋਂ ਚੱਕੀ ਆ ਜੀ।
ਹਾਂਜੀ ਮੈਡਮ, ਕੀ ਨਾਮ ਆ ਆਪਣਾ?
ਟੀਨਾ ਸ਼ਰਮਾ।
ਤੇ ਕੀ ਮਾਮਲਾ ਹੈ ਸਾਰਾ ਇਹ ਜਿਹੜਾ ਤੁਸੀਂ ਖੜੇ ਆ ਇੱਥੇ ਸਿਵਲ ਹਸਪਤਾਲ ਬਾਹਰ?
ਇੱਥੇ ਮੈਂ ਸਵੇਰੇ 9 ਵਜੇ ਆਪਣੀ ਸਕੂਟਰੀ ਖੜੀ ਕੀਤੀ ਸੀਗੀ। ਅਸੀਂ ਇੱਥੇ ਦੇ ਰੋਜ਼ ਆਉਂਦੇ ਹਾਂ। ਅੱਜ ਮੈਂ ਆਪਣੀ ਸਵੇਰੇ ਰੋਜ਼ ਇੱਥੇ ਹੀ ਖੜੀ ਹੁੰਦੀ ਆ। ਮੈਂ ਅੱਜ ਸਵੇਰੇ ਆਪਣੀ ਸਕੂਟੀ ਖੜੀ ਕੀਤੀ ਸੀ ਕੱਲ੍ਹ 27 ਤਰੀਕ ਨੂੰ, ਤੇ ਜਦੋਂ ਮੈਂ ਸ਼ਾਮ ਨੂੰ ਦੇਖੀ, ਇੱਥੇ ਹੈ ਨਹੀਂ ਸੀਗੀ।
ਕਿੰਨਾ ਨੰਬਰ ਆ ਉਹਦਾ?
ਇੱਥੋਂ ਗਾਇਬ ਸੀ। ਇਹਦਾ ਨੰਬਰ ਹੈਗਾ ਵਾ PB 08 D, ਫਿਰ ਤੋਂ D, 0341।
ਤੁਸੀਂ ਇੱਥੇ ਜੌਬ ਕਰਦੇ ਹੋ?
ਨਹੀਂ, ਸਾਡੀ ਇੰਟਰਨਸ਼ਿਪ ਲੱਗੀ ਸੀਗੀ ਇੱਥੇ। ਉਸ ਤੋਂ ਬਾਅਦ ਤੋਂ ਇਹਨਾਂ ਨੇ ਸਾਨੂੰ ਹਾਲੇ ਸਰਟੀਫਿਕੇਟ ਨਹੀਂ ਦਿੱਤਾ ਸੀ। ਫਿਰ ਅਸੀਂ ਫ੍ਰੀ ਸੀ।
ਸੀਸੀਟੀਵੀ ਕਢਾਈ ਹੈ ਤੁਸੀਂ?
ਫਿਰ ਅਸੀਂ ਤਾਂ ਆਉਣ ਲੱਗ ਗਏ ਸੀ ਇੱਥੇ।
ਕੋਈ ਸੀਸੀਟੀਵੀ ਵਗੈਰਾ ਕੁਛ?
ਅਸੀਂ ਸੀਸੀਟੀਵੀ ਕਢਵਾਈ ਆ, ਇੱਥੋਂ ਸਾਰੀ ਦੇਖੀ ਆ। ਇੱਥੇ ਪੁਲਿਸ ਚੌਂਕੀ ਹੋਣ ਦੇ ਬਾਵਜੂਦ ਵੀ ਚੋਰੀਆਂ ਹੁੰਦੀਆਂ ਪਈਆਂ ਆ।
ਸੀਸੀਟੀਵੀ ਕੈਮਰੇ ਵਿੱਚ ਕੀ ਨਜ਼ਰ ਆ ਰਿਹਾ?
ਯੈਲੋ ਕਲਰ ਦਾ ਉਹਨੇ ਕੁਝ ਲਿੱਤਾ ਹੋਇਆ ਵਾ ਚੋਰ ਨੇ, ਉਹ ਸਿੱਧਾ ਅੰਦਰ ਆਇਆ ਤੇ ਮੇਰੀ ਸਕੂਟੀ ਚੱਕ ਕੇ ਲੈ ਗਿਆ ਬਸ।
ਕੁਛ ਪਛਾਣ ਹੋ ਰਹੀ ਆ ਕੋਈ?
ਨਹੀਂ।
ਪੁਲਿਸ ਨੂੰ ਕੋਈ ਸੂਚਨਾ ਦਿੱਤੀ ਹੋਵੇ, ਕੋਈ ਰਿਪੋਰਟ ਵਗੈਰਾ ਲਿਖਾਈ ਤੁਸੀਂ?
ਰਿਪੋਰਟ ਲਿਖਾਈ ਆ ਪੁਲਿਸ।
ਕੀ ਕਹਿਣਾ ਪੁਲਿਸ ਦਾ, ਕੀ ਕਹਿਣਾ ਵਾ?
ਪੁਲਿਸ ਵਾਲੇ ਕਹਿੰਦੇ ਕੋਈ ਨਹੀਂ, ਲੱਭ ਦਿੰਦੇ। ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ ਐਂਡ ਰਿਪੋਰਟ ਵੀ ਲਿਖਾਈ।
ਕਿੰਨੇ ਟਾਈਮ ਤੇ ਚੱਕ ਹੋਈ ਹੈ?
3:20 ਤੇ, ਸਵੇਰੇ 9 ਵਜੇ ਦੀ ਖੜੀ ਸੀ।
ਠੀਕ।